ਹਨੀਮੂਨ ਤੋਂ ਮੁੜਦਿਆਂ ਅਜੇ ਮਸਾਂ ਮਹੀਨਾ ਵੀ ਨਹੀਂ ਸੀ ਹੋਇਆ ਕਿ ਫ਼ੋਨ ਕਾਲਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਮੈਨੂੰ ਸਿੱਧਾ ਤੇ ਕੋਈ ਸਵਾਲ ਨਹੀਂ ਸੀ ਪੁੱਛਿਆ ਜਾਂਦਾ, ਪਰ ਹੋਰ ਸਰੋਤਾਂ ਤੋਂ ਇਹ ਖ਼ਬਰ ਦੀ ਪੁਸ਼ਟੀ ਹੋਣੀ ਸ਼ੁਰੂ ਹੋ ਗਈ ਕਿ ਕੋਈ ਖੁਸ਼ੀ ਦੀ ਖ਼ਬਰ ਹੈ ਕਿ ਨਹੀਂ। ਬੀਜੀ ਮੇਰੇ ਵੱਲ ਦੇਖਣਾ ਸ਼ੁਰੂ ਕਰ ਦਿਆ ਕਰਦੇ। ਮੈਨੂੰ ਅਜੀਬ ਜਿਹਾ ਮਹਿਸੂਸ ਹੁੰਦਾ। ਇੰਜ ਲੱਗਦਾ ਕੋਈ ਨਿੱਜੀ ਡਾਇਰੀ ਸਾਂਝੀ ਕਰਨ ਲਈ ਜ਼ੋਰ ਪਾ ਰਿਹਾ ਹੋਵੇ। ਫਿਰ ਦੋ ਮਹੀਨਿਆਂ ਮਗਰੋਂ ਇਹ ਸਿਲਸਿਲਾ ਤਿੱਖਾ ਹੋਣਾ ਸ਼ੁਰੂ ਹੋ ਗਿਆ। ਨਾਲ-ਨਾਲ ਚੰਗੀ ਚੀਜ਼ ਬਾਰੇ ਵੀ ਸੁਨੌਤਾਂ ਸ਼ੁਰੂ ਹੋ ਗਈਆਂ। ਚੰਗੀ ਚੀਜ਼ ਤੋਂ ਭਾਵ ਮੁੰਡੇ ਤੋਂ ਸੀ। ਇਹ ਵੀ ਮੈਨੂੰ ਇੱਥੇ ਆ ਕੇ ਹੀ ਪਤਾ ਲੱਗਾ। ਕਦੀ ਆਖਿਆ ਜਾਂਦਾ ਕਿ ਸਾਡੇ ਤੇ ਸਾਰੀਆਂ ਨੂੰਹਾਂ ਨੇ ਪਹਿਲਾਂ ਚੰਗੀ ਚੀਜ਼ ਹੀ ਘਰੇ ਲਿਆਂਦੀ। ਕਦੀ ਸੁਣਾਇਆ ਜਾਂਦਾ ਕਿ ਪਹਿਲਾਂ ਮੁੰਡਾ ਹੋ ਜਾਣ ਨਾਲ ਸੰਸਾਰ ਨਾਲ ਗੰਢ ਹੋਰ ਭੀੜੀ ਹੋ ਜਾਂਦੀ। ਮੈਂ ਪਹਿਲਾਂ-ਪਹਿਲ ਚੁੱਪ ਰਹਿੰਦੀ, ਫਿਰ ਜਦੋਂ ਪਾਣੀ ਸਿਰੋਂ ਲੰਘ ਗਿਆ ਤਾਂ ਸਾਡੀ ਆਪਸ ਵਿੱਚ ਖਿੱਚੋਤਾਣ ਰਹਿਣੀ ਸ਼ੁਰੂ ਹੋ ਗਈ। ਸੋ ਮੈਂ ਐਸੇ ਮਾਹੌਲ ਵਿੱਚੋਂ ਨਹੀਂ ਸੀ ਆਈ ਤੇ ਨਾ ਹੀ ਸਾਡੇ ਘਰੇ ਕੁੜੀਆਂ ਨੂੰ ਮੁੰਡਿਆਂ ਤੋਂ ਕਿਸੇ ਗੱਲੋਂ ਘੱਟ ਸਮਝਿਆ ਜਾਂਦਾ ਸੀ। ਮੈਂ ਨਾਲ ਦੇ ਨਾਲ ਕੋਈ ਗੱਲ ਕਰਦੀ ਤਾਂ ਉਹ ਅੱਗੋਂ ਚੁੱਪ ਰਹਿੰਦਾ ਤੇ ਮੈਨੂੰ ਵੀ ਚੁੱਪ ਰਹਿਣ ਲਈ ਪ੍ਰੇਰਿਤ ਕਰਦਾ। ਫਿਰ ਤੀਜਾ ਫਿਰ ਜਦੋਂ ਤੀਜਾ ਮਹੀਨਾ ਸੀ ਤੇ ਜ਼ੋਰ ਪੈਣਾ ਸ਼ੁਰੂ ਹੋ ਗਿਆ ਕਿ ਟੈਸਟ ਕਰਵਾ ਲਿਆ ਜਾਵੇ। ਪਰ ਮੈਂ ਚੰਗੀ ਚੀਜ਼ ਬਾਰੇ ਸੋਚ ਸਹਿਮ ਜਾਂਦੀ। ਜੇ ਨਾ ਹੋਈ ਫਿਰ ਕੀ ਹੋਊ, ਮਰਵਾ ਦੇਣਗੇ ਸ਼ਾਇਦ। ਮੈਂ ਨਾਂਹ ਕਰ ਦਿੱਤੀ, ਬੜਾ ਕਲੇਸ਼ ਪਿਆ। ਹੈਰਾਨ ਸਾਂ ਕਿ ਪਰਿਵਾਰ ਦੀਆਂ ਕੁਝ ਕੁ ਪੜ੍ਹਿਆਂ ਲਿਖਿਆਂ ਦੀ ਸੋਚ ਵੀ ਇਸੇ ਤਰ੍ਹਾਂ ਦੀ ਹੀ ਸੀ। ਆਖਿਰ ਜਦੋਂ ਧੀ ਨੇ ਜਨਮ ਲਿਆ ਤਾਂ ਜਵਾਲਾਮੁਖੀ ਫਟ ਪਿਆ। ਸਾਰੇ ਚੁੱਪ ਜਿਹੇ ਹੋ ਗਏ, ਪਰ ਨਾਲ ਦੇ ਦੀ ਚੁੱਪ ਮੈਨੂੰ ਸਭ ਤੋਂ ਵੱਧ ਵੱਢ-ਵੱਢ ਖਾਂਦੀ। ਆਖਿਰ ਘੁੱਟਣ ਵਧਦੀ ਗਈ। ਸਾਲ ਮਗਰੋਂ ਮੁੜ ਪ੍ਰੈਗਨੈਂਟ ਕਰ ਦਿੱਤੀ ਗਈ। ਹੋ ਗਈ ਇਸ ਲਈ ਨਹੀਂ ਆਖਾਂਗੀ ਕਿਉਂਕਿ ਬਲਾਤਕਾਰ ਵਿਆਹ ਦੀ ਆੜ ਵਿੱਚ ਵੀ ਹੋਇਆ ਕਰਦੇ ਨੇ। ਇਸ ਵਾਰ ਅੱਗੇ ਨਾਲੋਂ ਵੀ ਜ਼ਿਆਦਾ ਪ੍ਰੈਸ਼ਰ ਸੀ। ਟੈਸਟ ਕਰਵਾਉਣ ਲਈ ਵੀ ਅੱਗੇ ਨਾਲੋਂ ਜ਼ਿਆਦਾ ਜ਼ੋਰ ਪਾਉਣਾ ਸ਼ੁਰੂ ਕਰ ਦਿੱਤਾ। ਆਖਿਰ ਦੂਜੀ ਧੀ ਦੇ ਜਨਮ ਮਗਰੋਂ ਸਾਡਾ ਤਲਾਕ ਹੋ ਗਿਆ। ਮੁੜ ਕੱਲੀ ਨੇ ਦੋਵੇਂ ਪੜ੍ਹਾ-ਲਿਖਾ ਕੇ ਜਵਾਨ ਕੀਤੀਆਂ, ਪਰ ਅੱਜ ਇੰਨੇ ਵਰ੍ਹਿਆਂ ਮਗਰੋਂ ਗੋਰਿਆਂ ਦੇ ਦੇਸ਼ ਵਿੱਚ ਡਾਕਟਰ ਬਣੀ ਨਿੱਕੀ ਧੀ ਨੇ ਜਦੋਂ ਘਰੇ ਆ ਕੇ ਦੱਸਿਆ ਕਿ ਆਪਣੀ ਪ੍ਰੈਗਨੈਂਟ ਨੂੰਹ ਨੂੰ ਕਲੀਨਿਕ ਲੈ ਕੇ ਆਈ ਇੱਕ ਮਦਰ ਇਨ ਲਾਅ ਨੇ ਵੀ ਕੁੱਖ ਵਿੱਚ ਪਲ ਰਹੀ ਕਿਸੇ ਚੰਗੀ ਚੀਜ਼ ਬਾਰੇ ਗੱਲ ਕੀਤੀ, ਤਾਂ ਮੇਰੇ ਕਾਲਜੇ ਨੂੰ ਧੂਹ ਪੈ ਗਈ ਕਿ ਹਜ਼ਾਰਾਂ ਕਿਲੋਮੀਟਰ ਦੂਰ ਸੱਭਿਅਕ ਸਮਾਜ ਵਿੱਚ ਪ੍ਰਵਾਸ ਕਰ ਜਾਣਾ ਇਸ ਚੀਜ਼ ਦੀ ਗਰੰਟੀ ਨਹੀਂ ਦਿੰਦਾ ਕਿ ਇਨਸਾਨ ਦੀ ਸੋਚ ਵੀ ਬਦਲ ਜਾਵੇ।